ਧੋਖਾਧੜੀ ਦੇ ਮਾਮਲੇ ਵਿੱਚ ਭਗੌੜੇ ਵਿਅਕਤੀ ਨੂੰ ਕਾਬੂ ਕਰਨ ਗਈ ਪੁਲਿਸ ਪਾਰਟੀ ਤੇ ਹਮਲਾ ਕਰਕੇ ਜਾਨੋਂ ਮਾਰਨ ਦੀਆਂ ਧਮਕੀਆਂ ਦੇਣ ਦੇ ਦੋਸ਼ ਵਿੱਚ ਪੁਲਿਸ ਵੱਲੋਂ ਦਰਜਨਾਂ ਵਿਅਕਤੀਆਂ ਖਿਲਾਫ ਮਾਮਲਾ ਦਰਜ ਕਰਕੇ ਤਿੰਨ ਨੂੰ ਗ੍ਰਿਫਤਾਰ ਕਰ ਲਿਆ ਗਿਆ। ਪਿੰਡ ਲੋਪੋ ਨਜ਼ਦੀਕ ਬਣੇ ਸਿੱਧੂ ਰਾਈਸ ਮਿਲ ਦੇ ਮਾਲਕ ਸਿੱਧੂ ਰਾਈਸ ਮਿਲ ਦੇ ਮਾਲਕ ਜਗਜੀਤ ਸਿੰਘ ਨੂੰ ਕਰੋੜਾਂ ਦਾ ਝੋਨਾ ਖੁਰਦ-ਬੁਰਦ ਕਰਨ ਦੇ ਦੋਸ਼ ਤਹਿਤ ਭਗੌੜਾ ਕਰਾਰ ਕਰ ਦਿੱਤਾ ਗਿਆ ਸੀ। ਪਰ ਜਦੋਂ ਪੁਲਿਸ ਪਾਰਟੀ ਦੋਸ਼ੀ ਨੂੰ ਫੜਨ ਗਈ ਤਾਂ ਇਕੱਤਰ ਲੋਕਾਂ ਨੇ ਪੁਲਿਸ ਉੱਪਰ ਧਾਵਾ ਬੋਲ ਦਿੱਤਾ ਤੇ ਪੁਲਿਸ ਦੀ ਗਿਰਫਤ ਵਿੱਚੋਂ ਜਗਜੀਤ ਸਿੰਘ ਨੂੰ ਛੁਡਾ ਕੇ ਫਰਾਰ ਕਰ ਦਿੱਤਾ, ਜਿਸ ਕਰਕੇ ਪੁਲਿਸ ਨੂੰ ਉੱਥੋਂ ਖਾਲੀ ਹੱਥ ਪਰਤਣਾ ਪਿਆ। ਉੱਥੇ ਜਦੋਂ ਭਗੌੜੇ ਦੋਸ਼ੀ ਦੇ ਭਰਾ ਬਾਬਾ ਜਗਰਾਜ ਸਿੰਘ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਨੇ ਇਸ ਘਟਨਾ ਨੂੰ ਮੰਦਭਾਗਾ ਕਹਿ ਇਸ ਗੱਲ ਦੀ ਮਾਫੀ ਮੰਗੀ।
ਇਹ ਤਾਂ ਦੇਖੋ ਜੀ, ਕਾਰਨ ਇਹ ਹੈ ਵੀ ਸੰਤ ਬਾਬਾ ਜਮੀਤ ਸਿੰਘ ਸੀਨੀਅਰ ਸੈਕੰਡਰੀ ਸਕੂਲ, ਸਾਡਾ ਜਿਹੜਾ ਨਿਰਮਲਾ ਆਸ਼ਰਮ ਆ, ਸੰਤ ਬਾਬਾ ਜਮੀਤ ਸਿੰਘ ਦੀ ਧਾਰਮਿਕ ਸੰਸਥਾ ਚੱਲ ਰਹੀ ਹੈ, ਉਹਦੇ ਵੱਲੋਂ ਵੱਖ-ਵੱਖ ਅਦਾਰੇ ਚਲਾਏ ਜਾ ਰਹੇ ਨੇ, ਵਿੱਦਿਅਕ ਅਦਾਰੇ। ਉਹਨਾਂ ਦੇ ਵਿੱਚੋਂ ਇੱਕ ਅਦਾਰਾ ਸੰਤ ਬਾਬਾ ਜਮੀਤ ਸਿੰਘ ਸੀਨੀਅਰ ਸੈਕੰਡਰੀ ਸਕੂਲ ਲੋਪੋ ਦੇ ਵਿੱਚ ਜਿਹੜੀ ਘਟਨਾ ਵਾਪਰੀ ਹੈ, ਸਾਡੇ ਭਾਈ ਦਾ ਕੋਈ ਚੱਕਰ ਹੈ, ਇਹਦਾ ਗੱਦੀ ਨਾਲ ਕੋਈ ਸੰਬੰਧ ਨਹੀਂ ਹੁੰਦਾ, ਕਿਉਂਕਿ ਭਾਈ ਵੱਖਰੀ ਗੱਲ ਹੈ। ਚਲੋ ਉਹਦਾ ਕੋਈ ਸੇਲਰ ਦੇ ਵਿੱਚ ਲੈਣ ਦੇਣ ਦਾ ਕੋਈ ਚੱਕਰ ਸੀਗਾ, ਪਰ ਇਹਦਾ ਤਕਰਾਰ ਹੋਣ ਦਾ ਮੁੱਖ ਕਾਰਨ ਇਹੀ ਹੈ ਵੀ police ਆ ਜਿਹੜੀ, ਪੁਲਿਸ ਕਰਮਚਾਰੀ ਸਿਵਲ ਵਰਦੀ ਦੇ ਵਿੱਚ ਆਏ, ਜਦੋਂ ਖਿੱਚਿਆ ਧੂਈ ਕਰਨ ਲੱਗੇ ਅਤੇ ਉੱਥੇ ਜਿਹੜੇ ਸੇਵਾਦਾਰ ਜਾਂ ਹੋਰ ਬਾਹਰਲੇ ਲੋਕ ਸੀ, ਉਹਨਾਂ ਨੂੰ ਲੱਗਿਆ ਵੀ ਕੋਈ ਗਲਤ ਬੰਦੇ ਆ ਗਏ, ਤਕਰਾਰ ਵੱਧ ਗਈ। ਕਿਉਂਕਿ ਅਸੀਂ ਕਾਨੂੰਨ ਦੀ ਪੂਰੀ ਰਿਸਪੈਕਟ ਕਰਦੇ ਹਾਂ, police ਦੀ ਪੂਰੀ ਰਿਸਪੈਕਟ ਕਰਦੇ ਹਾਂ, ਅਸੀਂ ਕਿਸੇ ਦੇ ਦੋਖੀ ਨਹੀਂ ਹੈਗੇ। ਸਾਡਾ ਕੰਮ ਹੈ ਮਾਨਵਤਾ ਦੇ ਭਲੇ ਲਈ ਉਪਰਾਲੇ ਕਰਨੇ, ਚਾਹੇ ਉਹ ਵਿੱਦਿਆ ਦਾ ਖੇਤਰ ਹੈ, ਚਾਹੇ ਉਹ ਲੰਗਰ ਲਾਉਣੇ ਜਾਂ ਜਗ੍ਹਾ ਜਗ੍ਹਾ ਜਾ ਕੇ। ਅਸ ਤਕਰਾਰ ਹੋਣ ਦਾ ਕਾਰਨ ਇਹੀ ਹੋਇਆ ਵੀ ਉਹ ਲੈਣ ਆ ਗਏ ਉੱਥੇ ਸਿਵਲ ਵਰਦੀ ਦੇ ਵਿੱਚ ਸੀਗੇ।
ਇਹ ਤਕਰਾਰ ਕਿਉਂ ਹੋਈ ਜੀ ਉੱਥੇ ਫਿਰ ਪੁਲਿਸ?
ਇਹੀ ਕਾਰਨ ਹੋਣ ਵੀ ਬਾਹਰਲੇ ਲੋਕਾਂ ਨੂੰ ਜਾਂ ਸਾਡੇ ਸੇਵਾਦਾਰਾਂ ਨੂੰ ਵੀ ਇਹੀ ਸ਼ੱਕ ਪਈ ਕੋਈ ਗਲਤ ਲੋਕ ਇੱਥੇ ਆ ਗਏ, ਇਹਦੇ ਕਾਰਨ ਇਹ ਘਟਨਾ ਵਾਪਰੀ।
ਤੇ ਕਿੰਨੇ ਚਿਰ ਤੋਂ po ਸੀਗਾ ਜੀ?
ਉਹ ਕਾਫੀ ਸਮੇਂ ਤੋਂ ਹੈਗਾ।
ਜੀ।
ਹਾਂਜੀ, ਉਹ ਚੱਲ ਰਿਹਾ ਉਹਨਾਂ ਦਾ ਮਾਮਲਾ।
ਅੱਛਾ, ਕੀ ਮਾਮਲਾ ਕੀ ਸੀਗਾ ਜੀ ਜਿਹੜਾ ਇਹ?
ਸੇਲਰ ਦਾ ਕੋਈ ਲੈਣ ਦੇਣ ਹੀ ਹੈ, ਉਹਦੀ ਮਹਿਕਮੇ ਦੇ ਨਾਲ ਵੀ ਉਹਨਾਂ ਦੀ ਕੋਈ ਗੱਲਬਾਤ ਚੱਲ ਰਹੀ ਹੈ, ਇਹ ਉਹਨਾਂ ਦਾ ਵੱਖਰਾ ਮਾਮਲਾ। ਪਰ ਕਈ ਜਿਹੜੇ ਸ਼ਰਾਰਤੀ ਲੋਕ ਹੈ, ਉਹਨਾਂ ਨੇ ਸਾਡੇ ਨਾਮ ਨੂੰ ਵੀ ਨਾਲ ਜੋੜਿਆ, ਕਿਉਂਕਿ ਧਾਰਮਿਕ ਸੰਸਥਾ ਅਲੱਗ ਹੈ, ਬਿਜ਼ਨਸ ਅਲੱਗ ਹੈ। ਜਿਹੜੀਆਂ ਵੀ ਸੰਤ ਬਾਬਾ ਜਮੀਤ ਸਿੰਘ ਚੈਰੀਟੇਬਲ ਟਰਸਟ ਦੇ ਅਧੀਨ ਵਿੱਦਿਅਕ ਸੰਸਥਾਵਾਂ ਚੱਲ ਰਹੀਆਂ ਜਾਂ ਕੋਈ ਵੀ ਪ੍ਰਾਪਰਟੀ ਹੈ, ਉਹ ਕਿਸੇ ਵੀ ਬੰਦੇ ਦੀ ਨਿੱਜੀ ਪ੍ਰਾਪਰਟੀ ਨਹੀਂ, ਉਹ ਟਰਸਟ ਦੀ ਪ੍ਰਾਪਰਟੀ ਹੈ, ਉਹ ਸੰਗਤ ਦੀ ਪ੍ਰਾਪਰਟੀ।
ਜਿਹੜੀ ਤਕਰਾਰ ਦਾ ਕਾਰਨ ਤੁਸੀਂ ਗਲਤਫਹਿਮੀ ਮੰਨਦੇ ਹੋ?
ਅੰਤ ਤੱਕ ਤਕਰਾਰ ਦਾ ਕਾਰਨ ਇਹ ਗਲਤਫਹਿਮੀ ਕਾਰਨ ਹੀ ਹੋਇਆ, ਨਹੀਂ ਹੁਣ ਨਹੀਂ ਹੁੰਦਾ ਸੀਗਾ। ਅਸੀਂ ਮੰਨਦੇ ਹਾਂ, ਕਿਉਂਕਿ ਅਸੀਂ ਕਿਸੇ ਦੇ ਦੋਖੀ ਨਹੀਂ ਹੈਗੇ। ਅਸੀਂ ਕਾਨੂੰਨ ਦੀ, police ਦੀ ਖਾਸ ਕਰਕੇ ਪੂਰੀ ਰਿਸਪੈਕਟ ਕਰਦੇ ਹਾਂ। ਇਹ ਜੋ ਹੋਇਆ, ਘਟਨਾ ਹੋਈ ਹੈ, ਇਹ ਮਾੜੀ ਹੋਈ ਹੈ, ਅਸੀਂ ਮੰਨਦੇ ਨਹੀਂ ਹੋਣੀ ਚਾਹੀਦੀ ਸੀਗੀ। ਇਹ ਇਹੀ ਇਹਦਾ ਕਾਰਨ ਹੈ। ਧੰਨਵਾਦ।
ਇਹ ਸਾਡੇ ਇੱਕ po ਨੇ ਜਗਜੀਤ ਸਿੰਘ ਸਾਨੂੰ ਮਹਿੰਦਰ ਸਿੰਘ, ਰਸੂਲਪੁਰ ਪਿੰਡ ਆ ਉਹਨਾਂ ਦਾ, ਉਹਦੀ ਕੋਈ ਇਨਫੋਰਮੇਸ਼ਨ ਇਤਲਾਹ ਆਈ ਸੀ police ਪਾਰਟੀ ਨੂੰ, ਉਹਦੇ ਸੰਬੰਧ 'ਚ ਰੇਡ ਕਰਨ ਗਏ ਸੀ ਤੇ ਉੱਥੇ ਕੁਝ ਹੱਥੋਂ ਪਾਈ ਹੋਈ ਉਹਨਾਂ ਦੀ ਆਪਸ ਵਿੱਚ, ਤਾਂ ਉਹਦੇ ਸੰਬੰਧ 'ਚ ਮੁਕੱਦਮਾ ਦਰਜ ਹੈ।
ਜੀ, ਇਹ ਪੁਲਿਸ ਨਾਲ ਹੱਥੋਂ-ਪਾਈ ਕੀਤੀ ਹੈ ਜੀ ਇਹਨਾਂ ਨੇ?
ਹਾਂ, ਉੱਥੇ ਇਹੋ ਹੀ ਦੱਸ ਰਹੇ ਨੇ ਵੀ police ਨਾਲ ਹੱਥੋਂ ਪਾਈ।
ਜੀ, ਕੌਣ ਮੁਲਾ- ਮੁਲਜ਼ਮ ਕਿਹੜਾ ਸੀਗਾ ਜਿਹੜਾ ਆਪਣਾ ਮੁਲਾਜ਼ਮ ਗਿਆ ਸੀਗਾ ਜੀ ਉੱਥੇ ਫੜਨ?
ਏਐਸਆਈ ਆਪਣੇ ਪ੍ਰੀਤਮ ਸਿੰਘ ਗਏ ਸੀ ਰੇਡ ਕਰਨ ਵਾਸਤੇ, ਨਾਲ ਉਹਨਾਂ ਦੇ ਏਐਸਆਈ ਚਰਨਜੀਤ ਸੀ ਤੇ ਹੋਰ ਮੁਲਾਜ਼ਮ ਸੀ ਨਾਲ।
ਜੀ, ਉੱਥੇ ਕੀ ਗੱਲ ਕੀ ਹੋਈ ਜੀ?
ਉਹ ਰੇਡ ਕਰਨ ਵਾਸਤੇ ਗਏ ਸੀ, ਉਹਨਾਂ ਨਾਲ ਮੁਲਾਜ਼ਮ ਜਿਹੜਾ ਜਗਜੀਤ ਸਿੰਘ ਨੂੰ, ਪੀਓਸੀ ਨੂੰ ਗ੍ਰਿਫਤਾਰ ਕਰਨ ਲਈ ਗਏ ਸੀ।
ਅੱਛਾ, ਉਹ ਕੋਈ ਸਕੂਲ ਵੀ ਚਲਾ ਰਹੇ ਨੇ ਜੀ?
ਉਹ ਉੱਥੇ ਸਕੂਲ ਦੇ ਵਿੱਚ ਹੀ ਉਹਨਾਂ ਪਤਾ ਲੱਗਿਆ ਸੀ ਸਕੂਲ 'ਚ ਬੈਠਾ ਹੈ।
ਅੱਛਾ, ਤੇ ਕਿੰਨੇ ਕੁ ਬੰਦੇ ਸੀਗੇ ਜਿਨ੍ਹਾਂ ਨੇ ਪੁਲਿਸ ਨਾਲ ਹੱਥੋਂ-ਪਾਈ ਕਰੀ ਹੈ?
ਕੋਈ ਪੰਜ ਛੇ ਪੰਜ ਸੱਤ ਬੰਦੇ ਸੀ ਜੀ ਉਹਨਾਂ ਦੀ।
ਤੇ ਅਗਾਂਹ ਕੀ ਕਾਰਵਾਈ ਕਿੰਨੇ ਬੰਦਿਆਂ ਦੇ ਖਿਲਾਫ ਕੀਤੀ ਗਈ?
ਉਹ ਮੁਕੱਦਮਾ ਦਰਜ ਕਰਤਾ, ਅੱਗੇ ਉਹਦੀ ਤਫਤੀਸ਼ ਚੱਲ ਰਹੀ ਹੈ, ਇਨਵੈਸਟੀਗੇਸ਼ਨ ਕਰ ਰਹੇ ਆ ਉਹਦੇ।
ਜੀ, ਕੋਈ ਲੇਡੀਜ਼ ਵਗੈਰਾ ਵੀ ਹੈਗੀਆਂ ਨੇ ਜਿਨ੍ਹਾਂ ਨੇ ਪੁਲਿਸ ਨਾਲ ਹੱਥੋਂ-ਪਾਈ?
ਦੱਸ ਰਹੇ ਨੇ ਦੱਸ ਰਹੇ ਨੇ ਉਹਦੇ ਬਾਰੇ ਵੀ ਦੱਸਿਆ।
ਜੀ, ਕੋਈ ਹੁਣ ਤੱਕ ਫੜੇ ਆ ਜੀ ਬੰਦੇ?
ਉਹਦੇ ਵਿੱਚ ਦੋ ਤਿੰਨ ਤਿੰਨ ਮੁਲਜ਼ਮ ਅਰੈਸਟ ਕੀਤੇ ਨੇ,
ਜੀ, ਤੇ ਅੱਗੇ ਦੀ ਕੀ ਕਾਰਵਾਈ ਕੀਤੀ ਹੈ?
ਅੱਗੇ ਇਨਵੈਸਟੀਗੇਸ਼ਨ ਚੱਲ ਰਹੀ ਹੈ।